ਇਹ ਆਹ ਜਿਹੜੇ ਨਾ ਦੂਜੇ ਤੋਂ ਡੀਜ਼ਲ ਵਾਲੇ, ਉਹੀ ਆ। ਚਲਾਨ ਤਾਂ ਬਹੁਤ ਭਰੇ ਹੋਏ ਇਹਨਾਂ ਨੇ। ਉਹ ਡੀਜ਼ਲ ਵਾਲੇ ਜਿਹੜੇ
ਈ ਰਿਕਸ਼ਾ ਦਾ ਚਲਾਨ ਕਿੱਦਾਂ ਹੁੰਦਾ? ਇਹਨਾਂ ਦਾ ਨੰਬਰ ਹੀ ਹੈ ਨਹੀਂ ਇੱਥੇ। ਹੈਗੇ ਆ ਨਹੀਂ, ਜਿਨ੍ਹਾਂ ਦੇ ਹੈ ਨਹੀਂ।
ਹੈ ਨਹੀਂ, ਹੈ ਨਹੀਂ, ਉਹਨੂੰ ਬੰਦ ਕਰ ਦਿੰਦੇ ਆ।
ਅੱਛਾ।
ਆ ਈ ਰਿਕਸ਼ੇ ਆਪਣੇ
ਲਗਾਤਾਰ ਪੁਲਿਸ ਦੇ ਵੱਲੋਂ ਈ ਰਿਕਸ਼ਿਆਂ ਦੇ ਜਿਹੜੇ ਚਲਾਨ ਨੇ, ਉਹ ਤੁਸੀਂ ਦੇਖੋ, ਏਐਸਆਈ ਸਾਹਿਬ ਜਿਹੜੇ ਨੇ ਉਹ ਦਿਖਾ ਰਹੇ ਨੇ। ਲਗਾਤਾਰ ਈ ਰਿਕਸ਼ਿਆਂ ਦੇ ਇੰਨੇ ਚਲਾਨ ਹੋਣ ਦੇ ਬਾਵਜੂਦ ਅਸੀਂ ਤੁਹਾਨੂੰ ਉਹ ਟਾਈਟਲ ਦਿਖਾ ਰਹੇ ਹਾਂ ਵੀ ਅਸੀਂ ਨਹੀਂ ਹਟਦੇ, ਇਸੇ ਕਰਕੇ ਕਹਿ ਰਹੇ ਹਾਂ। ਆਹ ਦੇਖ ਲਓ, ਫਿਰ ਕਹਿੰਦੇ ਆ ਪੁਲਿਸ ਕੰਮ ਨਹੀਂ ਕਰਦੀ ਇਹਨਾਂ ਤੇ। ਇਹ ਸਾਰੇ ਈ ਰਿਕਸ਼ਿਆਂ ਦੇ ਵਿਦਆਊਟ ਡਰਾਈਵਿੰਗ ਲਾਇਸੈਂਸ ਦੇ ਚਲਾਨ ਹੈ, ਵਿਦਆਊਟ ਡਰਾਈਵਿੰਗ ਲਾਇਸੈਂਸ ਦੇ ਸਾਰੇ ਚਲਾਨ ਹੈ। ਇਹ ਐਸਆਈ ਸਾਹਿਬ ਦਿਖਾ ਰਹੇ ਆ ਸਾਨੂੰ ਇਹ ਬਠਿੰਡਾ ਦੇ ਰੇਲਵੇ ਸਟੇਸ਼ਨ ਤੋਂ। ਤੇ ਦੂਜੇ ਪਾਸੇ ਤੁਸੀਂ ਦੇਖੋ, ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕਿ ਆਹ ਤੁਸੀਂ ਦੇਖੋ ਹਾਲਾਤ, ਇਹ ਹਾਲਾਤ ਨੇ। ਪੁਲਿਸ ਜਿੰਨਾ ਮਰਜ਼ੀ ਜ਼ੋਰ ਲਾ ਲੇ, ਪਰ ਇਹ ਕਹਿੰਦੇ ਅਸੀਂ ਨਹੀਂ ਹਟਦੇ। ਮੈਂ ਇਸੇ ਕਰਕੇ ਤੁਹਾਨੂੰ ਕਹਿ ਰਿਹਾ ਵੀ ਅਸੀਂ ਹੁਣ ਹੌਲੀ ਹੌਲੀ ਚੱਲਣੇ ਸ਼ੁਰੂ ਹੋ ਗਏ ਆ। ਉਹ ਦੇਖੋ, ਤੇ ਪੂਰੇ ਰੋਡ ਤੇ ਤਿੰਨ ਆਟੋ ਬੈਕ ਬਰਾਬਰ ਦੇ ਜਿਹੜੇ ਨੇ ਉਹ ਚੱਲ ਰਹੇ ਆ। ਇਹ ਸਿਰਫ ਇਸ ਕਰਕੇ ਹੋਇਆ ਵੀ ਹਾਂ ਇਹ ਕੈਮਰਾ ਚੱਲ ਪਿਆ ਤਾਂ ਕਰਕੇ, ਤੇ ਵਾਰੀ ਵਾਰੀ ਸਿਰ ਜਿਹੜਾ, ਪਰ ਆਖਿਰ ਪੁਲਿਸ ਵੀ ਕੀ ਕਰੇ?
ਆਟੋ ਉਹ ਨਹੀਂ ਲਿਖੀ ਬੇਟਾ, ਤੇਰੇ ਆਟੋ ਉਹ ਲਿਖਿਆ।
ਉਹ ਫਿਲਹਾਲ ਤੁਸੀਂ ਇਹ ਦੇਖੋ, ਆਖਿਰ ਅਜਿਹਾ ਕਿਉਂ ਹੁੰਦਾ ਹੈ ਕਿ ਜਿਹੜਾ ਸਾਡੀ ਪੁਲਿਸ ਹੈ ਉਹ ਇੰਨੀ ਸਖਤੀ ਦੇ ਬਾਵਜੂਦ ਜਿਹੜੇ ਲੋਕ ਨੇ ਉਹ ਨਹੀਂ ਹਟਦੇ? ਤੇ ਉਸੇ ਤਰ੍ਹਾਂ ਹੀ ਜਿਹੜਾ ਇੱਥੇ ਰੋਡ ਭਰੀ ਹੋਈ ਸੀ, ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ। ਪੁਲਿਸ ਲਗਾਤਾਰ ਚਲਾਨ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਪਰ ਕੁਛ ਆਟੋ ਵਾਲੇ ਨੇ ਸਾਡੇ ਨਾਲ। ਬਈ ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਮੰਨਦੇ ਇਹ ਪੁਲਿਸ ਦੇ ਹੁਕਮਾਂ ਨੂੰ? ਜਿਸ ਤਰ੍ਹਾਂ ਦੇਖ ਰਹੇ ਹਾਂ ਆਪਾਂ, ਇਹ ਇੰਨੇ ਇੰਨੇ ਆਟੋ ਇੱਥੇ ਲਾ ਲਏ, ਕਿਸ ਤਰ੍ਹਾਂ ਦੇਖ ਰਹੇ ਹੋ?
ਬਈ ਸਾਰਾ ਕੁਝ ਮੰਨਦੇ ਆ। ਕਿਤੇ ਆਟੋ ਵਾਲਿਆਂ ਦੀ ਵੀ ਮਜਬੂਰੀ ਬਣ ਜਾਂਦੀ ਹੈ। ਫਿਰ ਕੀ ਕਰੇ ਆਟੋ ਵਾਲਾ, ਕਿੱਥੇ ਜਾਵੇ? ਹੁਣ ਆਪਦੇ ਸ਼ਹਿਰ ਦੇ ਵਿੱਚ ਹੀ ਚਲਾਊਗਾ ਯਾਰ।
ਨਹੀਂ, ਜਿਸ ਤਰ੍ਹਾਂ ਆਟੋ ਸਟੈਂਡ ਦਾ ਉਹ ਦੇ ਰੱਖਿਆ ਹੈ ਤੇ ਉੱਥੇ ਖੜਾਉਂਦੇ ਨਹੀਂ ਤੇ ਰੋਡ ਤੇ ਖੜਾ ਰੱਖੇ, ਕਾਰਨ ਕੀ ਹੈ?
ਹੁਣ ਤੁਰੇ ਜਾਂਦੇ ਰੁਕ ਜਾਂਦੇ ਯਾਰ ਸਵਾਰੀ ਨੂੰ ਦੇਖ ਕੇ। ਅਸੀਂ ਕੀ ਕਰੀਏ? ਅਸੀਂ ਬਥੇਰਾ ਮੱਥਾ ਮਾਰਦੇ ਆ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਮੈਂ
ਉਹੀ ਚੀਜ਼ ਹੈ,
ਬਥੇਰਾ ਮੱਥਾ ਮਾਰਦੇ ਆ, ਸਵਾਰੀ ਦੇ
ਉਹੀ ਕਹਿ ਰਿਹਾ।
ਕਿਉਂਕਿ ਟ੍ਰੈਫਿਕ ਦੇਖੋ, ਪੁਲਿਸ ਪ੍ਰਸ਼ਾਸਨ ਨੇ ਵੀ ਤੁਹਾਨੂੰ ਇੱਕ ਜਗ੍ਹਾ ਪ੍ਰੋਵਾਈਡ ਕਰ ਰੱਖੀ ਹੈ ਤੇ ਦੇ ਰੱਖੀ ਹੈ।
ਪਿੱਛੇ ਹੀ ਰੁਕਦਾ ਕੋਈ, ਐਂ ਤਾਂ ਖੜਦਾ ਨਹੀਂ ਯਾਰ। ਅਸੀਂ ਤਾਂ ਫਿਰ ਉੱਥੇ ਖੜੇ ਹੀ ਆ ਬਈ, ਸਾਡੀ ਤਾਂ ਯੂਨੀਅਨ ਹੈ।
ਨਹੀਂ, ਗੱਲ ਯੂਨੀਅਨ ਦੀ ਨਹੀਂ, ਸਾਰਿਆਂ ਦੇ ਲਈ ਹੈ।
ਜਿਹੜੇ ਰੋਡ ਤੇ ਖੜ ਜਾਂਦੇ ਤੁਹਾਡੀ ਯੂਨੀਅਨ ਵਾਲੇ ਹੀ ਹੈ ਕਿ
ਇਹ ਸਾਡੇ ਦੋ ਲੱਗੇ ਹੋਏ ਆ।
ਹਾਂਜੀ, ਨਹੀਂ ਜੀ, ਇਹ ਅਵਾਰਾ ਹੀ ਸਾਡੇ ਯੂਨੀਅਨ ਦੇ ਦੋ ਹੀ।
ਇਹ ਜਿਹੜੇ ਸਾਡੇ ਇਸ ਤੋਂ ਬਾਅਦ ਖੜਦੇ ਉਹ ਸਾਡੀ ਯੂਨੀਅਨ ਦੇ ਨਹੀਂ ਹੈ, ਉਹ ਅਵਾਰਾ ਹੈ।
ਬਾਹਰੋਂ ਆਏ ਨੇ? ਅੱਛਾ, ਤੇ ਉਹਨਾਂ ਨੂੰ ਤੁਸੀਂ ਕਦੇ ਕਿਹਾ ਨਹੀਂ ਵੀ ਤੇ ਯਾਰ ਕਿਉਂ
ਹਾਂ, ਉਹਨਾਂ ਦੀ ਕੋਈ ਯੂਨੀਅਨ ਨਹੀਂ ਹੈ। ਸਰ ਬਹੁਤ ਕਹਿੰਦੇ ਆ ਜੀ, ਨਹੀਂ ਸੁਣਦੇ ਜੀ।
ਅੱਛਾ,
ਫਿਰ ਹੁਣ ਅਸੀਂ ਆਪ ਫਸ ਜਾਂਦੇ ਹਾਂ ਉਸ 'ਚ। ਜੇ ਕਿਸੇ ਨੂੰ ਕਹਿੰਦੇ ਆ, ਉਹ ਦੇਖਿਆ ਸੀ ਨਾ, ਉਹ ਜਿਹਦੀ ਇੱਕ ਬਾਂਹ ਹੈ ਨਹੀਂ, ਇੱਕ ਲੱਤ ਹੈ ਨਹੀਂ। ਵੈਸੇ ਸਾਡਾ ਉਸ ਟਾਈਮ ਨਾਈਟ ਵਾਲੀ ਯੂਨੀਅਨ ਹੈ, ਮਤਲਬ ਕਿ ਇਸੇ ਥਾਂ ਤੇ ਹੁੰਦੀ ਆ ਉਹ, ਉਹਨੇ ਉਹਦੇ ਲੱਪੜ ਮਾਰਤਾ ਸੀ। ਕੀ ਹੋਇਆ? ਉਲਟਾ ਉਹਨਾਂ ਤੇ ਹੀ ਪਰਚਾ ਹੋ ਗਿਆ।
ਇਸ ਕਰਕੇ ਕਿਸੇ ਨੂੰ ਰੋਕ ਨਹੀਂ ਸਕਦੇ ਜੀ।
ਅੱਛਾ, ਫਿਰ ਕਮੀ ਕਿੱਥੇ ਹੈ ਇਹਦੀ? ਜੇ ਆਪਾਂ ਗੱਲ ਕਰੀਏ, ਤੁਸੀਂ ਤਾਂ ਦੇਖੋ ਯੂਨੀਅਨ ਵਾਲੇ ਹੋ, ਤੁਹਾਡੇ ਦੋ ਆਟੋ ਲੱਗੇ ਆ,
ਹਾਂਜੀ ਸਰ।
ਮੁਲਾਜ਼ਮ ਜ਼ਿਆਦਾ ਚਾਹੀਦੇ ਜੀ।
ਪਰ ਇਸ ਤੋਂ ਬਾਅਦ ਜਿਹੜੇ ਇਹ ਆ ਜਾਂਦੇ,
ਸਰ, ਸਾਰੇ ਸ਼ਹਿਰ ਦਾ ਹੀ ਬੁਰਾ ਹਾਲ ਹੈ। ਬੱਸ ਸਟੈਂਡ ਤੇ ਵੀ ਦੋ ਹੀ ਲੱਗੇ, ਉੱਥੇ ਜਾ ਕੇ ਦੇਖ ਲਓ।
ਫਿਰ ਇਹ ਜਿਹੜੇ ਬਾਹਰੋਂ ਆ ਜਾਂਦੇ ਨੇ, ਇਹਦੇ ਵਿੱਚ ਤੁਸੀਂ ਵੀ ਬਦਨਾਮ ਹੁੰਦੇ ਹੋ।
ਹੁਣ ਸਰ ਹੋ ਹੀ ਜਾਂਦੇ ਆ ਜੀ।
ਜਿਹੜੇ ਫਾਲਤੂ ਇੱਥੇ ਖੜਦੇ ਆ, ਕੀ ਤੁਸੀਂ ਪੁਲਿਸ ਵਾਲਿਆਂ ਨਾਲ ਕੋਈ ਡਿਸਕਸ਼ਨ?
ਕੁਛ ਨਾ ਕਰੋ, ਜਿਹੜੇ ਨਸ਼ੇੜੀ ਹੈ ਨਾ ਨਸ਼ੇੜੀ, ਬਸ ਇਹਨਾਂ ਦਾ ਤਵੀਤ ਬਣਾ ਦਿਓ, ਬਾਕੀ ਸਭ ਕੁਝ ਸੈੱਟ ਹੋ ਜਾਣਾ।
ਹਾਂਜੀ, ਨਹੀਂ ਪਰ
ਸਹੀ ਬੰਦਾ ਕੰਮ ਨਹੀਂ ਕਰਦਾ ਗਲਤ।
ਟ੍ਰੈਫਿਕ ਵਾਲੇ ਸਾਨੂੰ ਜੀ ਮੁਲਾਜ਼ਮ ਚਾਰ ਚਾਹੀਦੇ ਆ।
ਕਿਉਂਕਿ ਅਸੀਂ ਤੁਹਾਨੂੰ ਤਾਂ ਲੰਮੇ ਸਮੇਂ ਤੋਂ ਇੱਥੇ ਦੇਖ ਰਹੇ ਹਾਂ, ਤੁਸੀਂ ਇੱਥੇ ਹੀ ਹੁੰਦੇ ਹੋ, ਹੈ ਨਾ?
ਬਾਈ ਅਸੀਂ ਤਾਂ ਇੱਥੇ ਹੀ ਹੈ, ਸਾਨੂੰ ਤਾਂ 12 ਸਾਲ ਹੋ ਗਏ ਯੂਨੀਅਨ ਨੂੰ, ਸਾਡੀ ਨੂੰ 20 ਸਾਲ ਹੋ ਗਏ ਇੱਥੇ।
ਤੇ ਪਰ ਜਿਹੜੇ ਕੁਝ
ਹੁਣ ਅਸੀਂ ਕਿੱਥੇ ਜਾਈਏ ਦੱਸ ਬਾਈ?
ਮੁਲਾਜ਼ਮ ਕਹਿ ਦੇਣਾ 4000, ਮੁਲਾਜ਼ਮ ਚਾਰ ਚਾਹੀਦੇ, ਦੋ ਨਾਲ ਨਹੀਂ।
ਤੋ ਬਿਲਕੁਲ ਇਹਨਾਂ ਦੀਆਂ ਵੀ ਮਜਬੂਰੀ ਹੈ। ਹੋਰ ਵੀ ਕੁਝ ਬਾਈ ਜੀ ਨੇ। ਬਾਈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਤੁਸੀਂ ਤਾਂ ਯੂਨੀਅਨ 'ਚ ਹੈਗੇ ਹੋ, ਹੈ ਨਾ, ਆਪਦੇ ਦੋ ਆਟੋ ਲੱਗੇ ਆ, ਪਰ ਇਹ ਬਾਹਰੋਂ ਜਿਹੜੇ ਆ ਕੇ ਹੁਣ ਇੱਕੋਦਮ ਭੱਜ ਲਏ ਸੀ ਫਿਰ?
ਹਾਂਜੀ। ਹਾਂਜੀ, ਮੁਲਾਜ਼ਮ ਸਾਨੂੰ ਜੀ ਦੋ ਹੋਰ ਚਾਹੀਦੇ ਆ ਜੀ, ਇੱਕ ਅੱਗੇ ਆਉਣ ਜੀ, ਇੱਕ ਉੱਤੇ ਪੌੜੀਆਂ ਕੋਲ ਆਉਣ ਜੀ।
ਅੱਛਾ।
ਜੇ ਵੱਧ ਤੋਂ ਵੱਧ ਜੇ ਦੋ ਲੱਗਦੇ ਜੀ, ਇੱਕ ਮੁਲਾਜ਼ਮ ਹੋਰ ਵਧਾ ਦੇਣ ਜੀ, ਫਿਰ ਫਰਕ ਪੈ ਜਾਏਗਾ ਜੀ ਬਹੁਤ ਜ਼ਿਆਦਾ।
ਅੱਛਾ ਜੀ।
ਇਹ ਮੁਲਾਜ਼ਮ ਕੋਲੇ ਖੜੇ ਹੋਣਗੇ, ਡਰਦੇ ਆ ਜੀ। ਜੇ ਇੱਥੇ ਮੁਲਾਜ਼ਮ ਨਹੀਂ ਹੋਣਗੇ ਜੀ, ਉਹ ਦੇਖ ਲੈਂਦੇ ਨਹੀਂ, ਦੂਰ ਚਲੇ ਗਏ, ਉਹ ਫੇਰ ਆ ਕੇ ਖੜ ਜਾਣਗੇ ਜੀ।
ਤੇ ਜਿਹੜੇ ਆ ਫਾਲਤੂ ਦੇ ਇੱਥੇ ਆਟੋ ਖੜਦੇ, ਕੀ ਤੁਸੀਂ ਇਹਨਾਂ ਪੁਲਿਸ ਵਾਲਿਆਂ ਨਾਲ ਡਿਸਕਸ਼ਨ ਕੀਤੀ, ਦੱਸਿਆ ਉਹਨਾਂ ਨੂੰ ਤੇ ਕੀ ਕਾਰਵਾਈ ਕੀਤੀ ਉਹਨਾਂ ਨੇ?
ਹਾਂਜੀ। ਹਾਂਜੀ, ਰੋਫੜ ਫੜ ਲੈਂਦੇ ਜੀ, ਚਲਾਨ ਕੱਟ ਦਿੰਦੇ ਉਹਨਾਂ ਦਾ ਜੀ, ਇਹ ਕਾਰਵਾਈ ਕਰ ਦਿੰਦੇ ਨੇ ਜੀ ਆਪਦੀ।
ਤੇ ਫਿਰ ਵੀ ਖੜਦੇ ਚਲਾਨ ਤੋਂ ਬਾਅਦ ਵੀ?
ਉਹ ਫਿਰ ਵੀ ਹਾਂਜੀ, ਬੌਂਡ ਵੀ ਕਰ ਦਿੰਦੇ ਨੇ ਜੀ।
ਬੌਂਡ ਵੀ ਕੀਤੇ ਹੈ।
ਉਹ ਤਾਂ ਆਪਦੀ ਡਿਊਟੀ ਨਿਭਾਉਂਦੇ ਨੇ, ਪਰ ਮੁਲਾਜ਼ਮ ਜੀ ਹੋਰ ਆਉਣਾ ਚਾਹੀਦਾ ਇੱਕ ਜੀ।
ਹੁਣ ਵੇਖੋ, ਅਸੀਂ ਕਹੀਏ ਵੀ ਸਾਡੀ ਪੁਲਿਸ ਸੁਣਵਾਈ ਨਹੀਂ ਕਰਦੀ। ਸਾਡੀ ਪੁਲਿਸ ਸੁਣਵਾਈ ਕਰਦੀ ਹੈ, ਕਿਉਂ ਨਹੀਂ ਕਰਦੀ? ਸਾਡੀ ਪੁਲਿਸ ਜਿਹੜਾ ਕੰਮ ਹੈ ਉਹ ਆਪਦਾ ਕਰਦੀ ਹੈ, ਮਗਰ ਸਾਡੇ ਲੋਕ ਮੂਰਖ ਹੋਏ ਪਏ ਆ ਨਾ।
ਹਾਂਜੀ,
ਹੁਣ ਆਹ ਦੇਖੋ ਇਹਦਾ, ਇਹ ਆਹ ਦੇਖੋ ਆਹ ਆ ਗਿਆ।
ਜੇ ਆਪਾਂ ਕਹੀਏ ਨਹੀਂ ਇਹਨਾਂ ਦੀ ਗਲਤੀ ਹੈ, ਇਹਨਾਂ ਮੁਲਾਜ਼ਮ ਦੀ ਕੋਈ ਗਲਤੀ ਨਹੀਂ ਹੈ ਜੀ।
ਹੁਣ ਦੱਸੋ ਕੀ ਕਰਾਂਗੇ ਇਹਦਾ?
ਮੁਲਾਜ਼ਮ ਇੱਕ ਅੱਗੇ ਜ਼ਰੂਰ ਚਾਹੀਦਾ ਜੀ।
ਸਾਨੂੰ ਸਿਰਫ ਇੱਕ ਮੁਲਾਜ਼ਮ ਮਿਲ ਜੇ ਨਾ ਅੱਗੇ, ਬਹੁਤ ਫਰਕ ਪੈ ਜਾਊਗਾ ਉਹਦੇ ਨਾਲ।
ਹਾਂਜੀ, ਇੱਕ ਤਾਂ ਪੌੜੀਆਂ ਕੋਲ ਹੁੰਦੇ ਜੀ, ਇੱਕ ਮੁਲਾਜ਼ਮ ਸਾਹਿਬ ਖੜੇ ਨੇ, ਪਰ ਇੱਕ ਮੁਲਾਜ਼ਮ ਹੋਰ ਚਾਹੀਦਾ ਜੀ।
ਇੱਕ ਮੁਲਾਜ਼ਮ ਸਾਨੂੰ ਮਿਲ ਜੇ, ਬਹੁਤ ਹੈ। ਠੀਕ ਹੈ, ਹੁਣ ਮੁਲਾਜ਼ਮ ਕੀ ਕਰਨ? ਮੁਲਾਜ਼ਮਾਂ ਨੂੰ ਹੋਰ ਕੋਈ ਕੰਮ ਨਹੀਂ? ਹੁਣ ਜਿਹੜੇ ਲਾਣਾ।